ਉੱਤਰ ਜਾਓ ਮਜੀਠੀਆ ਸਾਹਿਬ, ਇੱਥੇ ਉੱਤਰ ਜਾਓ, ਦੂਰੋਂ
ਦੂਰੋਂ ਕਰੋ, ਦੂਰੋਂ ਦੂਰੋਂ। ਅੱਗੇ ਨਾ ਜਾਓ ਯਾਰ।
ਅੱਗੇ ਨਾ ਜਾਓ ਯਾਰ, ਪਿੱਛੇ ਰਹੋ ਓ ਯਾਰ, ਬਾਈਟ ਨਹੀਂ ਹੋਣੀ, ਮਾਈਕ ਪਿੱਛੇ ਲਾਏ।
ਕੀ ਕਰਦੇ ਯਾਰ?
ਉਹ ਹਵੇ ਬਾਈਟ ਥੋੜੀ ਹੋਣੀ ਵੀਰੇ, ਖੜ ਕੇ ਬਾਈਟ ਬਾਅਦ ਚ ਹੋਣੀ।
ਕੋਈ ਨਾਲ ਨਾਲ ਚਲੀ ਜਾ।
ਓ ਯਾਰ ਤੋਰ ਲਾ ਓ ਯਾਰ। ਹਾਂਜੀ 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 ਹਾਂਜੀ।
ਆ ਛੋਟ ਕਰੀਏ, ਆ ਛੋਟ ਕਰੀਏ।
ਮੰਨੋ ਗੱਲ। ਓ ਯਾਰ ਕੀ ਕਰਨਾ ਯਾਰ।
ਬਹੁਤਾ ਤਾਂ ਨਹੀਂ ਚੜਦਾ, ਤੂੰ ਪਿੱਛੇ ਰਿਹਾ ਕਰ ਮਾਸਾ।
ਰੁਕ ਜਾਓ ਭਾਜੀ, ਇੱਥੇ ਮੀਡੀਆ ਰੁਕ ਜਾਓ।
ਉਹ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਨੌਜਵਾਨ ਵੀਰ ਹੈ ਭਲਵਾਨ ਜਰਮਨ, ਉਹਨੇ ਜੋ ਹਿੰਮਤ ਤੇ ਦਲੇਰੀ ਵਿਖਾਈ ਸੀ, ਉਹਦਾ ਹਾਲ ਚਾਲ ਪੁੱਛਣ ਵਾਸਤੇ ਅਮਨਦੀਪ ਹਸਪਤਾਲ ਦੇ ਮਾਲਕ ਡਾਕਟਰ ਅਵਤਾਰ ਸਿੰਘ ਹੋਰਾਂ ਨਾਲ ਮੈਂ ਗੱਲਬਾਤ ਕੀਤੀ ਹੈ। ਗੁਰੂ ਸਾਹਿਬ ਦੀ ਬੜੀ ਕਿਰਪਾ ਬਖਸ਼ਿਸ਼ ਹੋਈ ਹੈ ਕਿ he is out of danger ਔਰ ਉਹਦੀ ਸਿਹਤ ਦਾ ਜਿੱਥੇ ਪਤਾ ਲਿਆ, ਉੱਥੇ ਮੈਂ ਕੱਲ ਵੀ ਗੱਲ ਕੀਤੀ ਸੀ ਹਰਪਿੰਦਰ ਸਿੰਘ ਸਰਪੰਚ, ਜਿਹਦੀ ਦਿਨ ਦਿਹਾੜੇ ਆਪਦੇ ਪਰਿਵਾਰ ਦੀ ਖੁਸ਼ੀ 'ਚ ਇਹ ਸਮੁੱਚਾ ਪਰਿਵਾਰ ਸ਼ਾਮਲ ਹੋਇਆ ਸੀ ਔਰ ਉਹ ਖੁਸ਼ੀ ਦਾ ਮੌਕਾ ਇੱਕ ਮਾਤਮ ਦੇ ਮੌਕੇ 'ਚ ਬਦਲਿਆ। ਇਸ ਗੱਲ ਦਾ ਜਿੱਥੇ ਮੈਨੂੰ ਦੁੱਖ ਹੈ, ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ। ਹੁਣੇ ਵੀ ਜਰਮਨ ਦੱਸ ਰਿਹਾ ਸੀਗਾ ਕਿ ਉਹਦਾ ਤਿੰਨ ਸਾਲ ਦਾ ਬੇਟਾ ਔਰ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ ਆ, ਉਹਦੇ ਵਾਸਤੇ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਜ਼ਿੰਮੇਵਾਰ ਹੈ। ਔਰ ਮੈਂ ਕੱਲ ਵੀ ਇਹ ਮੰਗ ਰੱਖੀ, ਅੱਜ ਮੈਂ ਉਸ ਮੰਗ ਨੂੰ ਫੇਰ ਦੁਹਰਾਉਣਾ ਕਿ ਕਿੰਨੇ ਕਤਲਾਂ ਤੋਂ ਬਾਅਦ ਇਹ ਸਰਕਾਰ ਜਾਗੂਗੀ, ਇਹ ਦੱਸੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਇੱਕ ਕਤਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਇੱਕ ਪੈਲੇਸ 'ਚ ਹੋਇਆ ਸੀਗਾ, ਉਹਦਾ ਵੀ ਸਰ ਮੈਨੂੰ ਨਾਂ ਆਪਣਾ ਸਰਪੰਚ ਆ ਜਰਮਨ ਸਿੰਘ ਸੀ।
ਭਾਜੀ ਸਮਰ ਪਿੱਛੇ ਕਰੋ।
ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਲੱਕੀ ਦਾ ਹੋਇਆ, ਮਤਲਬ ਇਹ ਅਣਗਿਣਤ ਹੈ। ਔਰ ਤੁਸੀਂ ਇਹ ਵੇਖੋ ਕਿ ਕੱਲ ਜੋ ਇਹ ਵਾਕਿਆ ਹੋਇਆ ਹੈ, Honourable Punjab and Haryana High Court ਨੂੰ ਲਾਅ ਐਂਡ ਆਰਡਰ ਤੇ ਮੀਟਿੰਗਾਂ ਲੈਣੀਆਂ ਪੈ ਰਹੀਆਂ ਨੇ।
ਕੋਰਟ ਉਦੋਂ ਦਖਲ ਦਿੰਦੀ ਆ ਜਦੋਂ ਇਹ ਮਹਿਸੂਸ ਕਰੇ, ਜੱਜ ਸਾਹਿਬ ਮਹਿਸੂਸ ਕਰਨ ਕਿ ਸਰਕਾਰ ਫੇਲ ਹੋ ਗਈ ਹੈ। ਔਰ ਮੈਂ ਇੱਕ ਦਿਨ ਹੀਅਰਿੰਗ 'ਚ ਆਪ ਸ਼ਾਮਿਲ ਸਾਂ, ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ, ਜਸਟਿਸ ਅਨੁਪਿੰਦਰ ਗਰੇਵਾਲ ਸਾਹਿਬ ਨੇ ਡੀਜੀਪੀ ਸਾਹਿਬ ਦੀ, ਗੌਰਵ ਯਾਦਵ ਦੀ ਇਸ ਗੱਲ ਦੀ ਖਿਚਾਈ ਕੀਤੀ ਕਿ ਤੁਸੀਂ ਕਹਿ ਰਹੇ ਹੋ ਪੰਜਾਬ 'ਚ ਆਲ is well, SSP Mohali ਦੇ ਦਫ਼ਤਰ ਦੇ ਸਾਹਮਣੇ ਗੋਲੀ ਚੱਲ ਗਈ, ਬੰਦਾ ਮਾਰਤਾ ਤੇ ਤੁਸੀਂ ਤੁਹਾਡੀ ਪੁਲਿਸ ਸੁੱਤੀ ਸੀ। ਰਾਣਾ ਬਲਾਚੌਰੀਏ ਦਾ ਕੇਸ ਹੋਇਆ ਕੱਲ ਦਾ। ਤੁਸੀਂ ਇਹ ਵਾਕਿਆ ਵੇਖੋ, ਮੈਂ ਆ ਗੂਗਲ ਮੈਪ ਚੋਂ ਕੱਢ ਕੇ ਲੈ ਕੇ ਆਇਆ ਕਿ ਸ਼ਾਇਦ ਤੁਹਾਨੂੰ ਸਮਝ ਆਵੇ ਗੱਲ। ਆਹ ਸਿੱਧੂ ਫਾਰਮ ਹੈ ਜੀ, ਇਹ ਮੇਨ ਰੋਡ ਹੈ ਜੀ, ਇਹ ਹਰੀਕੇ ਤਰਨ ਤਾਰਨ ਸਾਹਿਬ ਦੀ ਜਿਹੜੀ ਮੇਨ ਰੋਡ ਹੈ, ਆਹ ਸਿੱਧੂ ਫਾਰਮ ਹੈ। ਡੇਢ ਸੌ ਮੀਟਰ ਦੀ ਦੂਰੀ 'ਤੇ ਸਾਹਮਣੇ, ਡੇਢ ਸੌ ਮੀਟਰ ਸੀਆਈਏ ਸਟਾਫ ਤਰਨ ਤਾਰਨ ਦਾ ਥਾਣਾ, ਐਸਐਸਪੀ ਤੇ ਡੀਸੀ ਦੇ ਰੈਜ਼ੀਡੈਂਸ ਨੇ ਡੇਢ ਸੌ ਮੀਟਰ ਤੇ, ਤੇ ਡੀਆਈਜੀ ਦਾ ਕੈਂਪ ਆਫਿਸ ਹੈ ਉੱਥੇ। ਦੋ ਦਿਨ ਡੀਆਈਜੀ ਸਾਹਿਬ ਇੱਥੇ ਬਹਿੰਦੇ ਆ। ਇੱਥੋਂ ਥੋੜੀ ਦੂਰੀ ਤੇ ਆਹ ਕੋਰਟ ਕੰਪਲੈਕਸ ਹੈ, ਤੁਸੀਂ ਸਮਝੋ ਮਸਾ ਸੱਤ ਅੱਠ ਸੌ ਮੀਟਰ ਤੇ ਕੋਰਟ ਕੰਪਲੈਕਸ, ਜਿੱਥੇ ਦਸ ਪੰਦਰਾਂ ਜੱਜ ਸਾਹਿਬਾਨਾਂ ਦੀ ਰਿਹਾਇਸ਼ ਹੈ। ਸੈਸ਼ਨ ਜੱਜ ਸਾਹਿਬ ਤੇ ਹੋਰ ਸਾਰੇ ਜੱਜ ਸਾਹਿਬਾਨ ਇੱਥੇ ਬਹਿੰਦੇ ਆ। ਇੱਥੇ ਐਸਐਸਪੀ ਦਾ ਦਫ਼ਤਰ ਹੈ, ਡੀਸੀ ਦਾ ਦਫ਼ਤਰ ਹੈ। ਹਜ਼ਾਰਾਂ ਦੀ ਗਿਣਤੀ 'ਚ, ਤਾਦਾਦ 'ਚ ਲੋਕ ਇੱਥੇ ਆਉਂਦੇ ਆ। ਮੋਸਟ ਪ੍ਰੋਟੈਕਟਿਡ ਜਾਂ ਸਭ ਤੋਂ ਸੈਂਸਿਟਿਵ ਇਲਾਕਾ ਕੋਰਟ ਕੰਪਲੈਕਸ ਔਰ ਡੀਸੀ ਐਸਐਸਪੀ ਦੀ ਰਿਹਾਇਸ਼ ਮੰਨਿਆ ਜਾਂਦਾ। ਉਹਦੇ ਸਾਹਮਣੇ ਜੇ ਏਕੇ ਸੰਤਾਲੀ ਦੇ ਫਾਇਰ ਹੋ ਰਹੇ ਆ, ਸਿਰ 'ਚ ਗੋਲੀਆਂ ਮਾਰੀਆਂ ਜਾ ਰਹੀਆਂ, ਔਰ ਇਹ ਦੂਜਾ ਮੌਕਾ ਹੈ ਕਿ ਇਹ ਇਹ ਜਿਹੀ ਕਤਲ, ਬ੍ਰੌਡ ਡੇ ਲਾਈਟ ਮਰਡਰ, ਤੇ ਸਰਕਾਰ ਸੁੱਤੀ ਆ। ਕਿ ਡੀਜੀਪੀ ਸਾਹਿਬ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਕਰ ਰਹੇ ਕਿ ਅਸੀਂ ਜੀ ਥਾਣੇਦਾਰ ਸਸਪੈਂਡ ਕਰਤਾ, ਡੀਐਸਪੀ ਸਸਪੈਂਡ ਕਰਤਾ? ਮੈਂ ਕਹਿੰਦਾ ਜੇ ਸਸਪੈਂਸ਼ਨ ਹੋਣੀ ਚਾਹੀਦੀ ਤੇ ਉੱਤੋਂ ਹੋਵੇ। Temporary D G P, ad hoc D G P, ਉਹ ਆਪਦੀ ਕੁਰਸੀ ਬਚਾਉਣ ਤੇ ਹੈ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਤੇ ਨਹੀਂ ਹੈ। ਬਾਰਡਰ ਸਟੇਟ ਹੋਵੇ ਔਰ ਸਾਢੇ ਪੰਜ ਸੌ ਕਿਲੋਮੀਟਰ ਦਾ ਇੰਡੋ ਪਾਕ ਬਾਰਡਰ ਨਾਲ ਤੁਹਾਡੀਆਂ ਆ ਲਾਈਨ ਹੋਵੇ, ਲਾਈਨ ਆਫ ਕੰਟਰੋਲ, ਔਰ ਤੁਹਾਡਾ ਉੱਥੇ ਹਾਲਾਤ ਕੀ ਲਾਅ ਐਂਡ ਆਰਡਰ ਤੇ ਬਣੇ? ਔਰ ਮੈਂ ਆ ਹੁਣੇ ਆ ਵੀਰ ਜਿਹੜਾ ਉੱਤੇ ਦਾਖਲ ਹੈ ਜਰਮਨ, ਉਹਦਾ ਭਰਾ ਹੀ ਹੈ। ਉਹਨਾਂ ਨੇ ਕਿਉਂਕਿ ਆਪ ਉਹ ਥੱਲੇ ਨਹੀਂ ਆ ਸਕਦੇ, ਕੁਝ ਅਸੀਂ ਰਿਕਾਰਡ ਵੀ ਕੀਤਾ, ਤੁਹਾਨੂੰ ਦੇਣਗੇ। ਉਹ ਹੈਰਾਨ ਪਰੇਸ਼ਾਨ ਹੈ। ਇਹ ਮੁੱਖ ਗਵਾਹ ਹੈ ਜੀ ਕੱਲ ਦੇ ਮਰਡਰ ਦਾ, ਤੇ ਕਹਿੰਦੇ ਜੀ ਉਹਨੂੰ ਕੋਈ ਸਿਕਿਉਰਿਟੀ ਨਹੀਂ। ਤੁਸੀਂ ਕੀ ਆਹ ਮੁੰਡਾ ਵੀ ਮਰਵਾਉਣਾ ਹੁਣ ਪੁਲਿਸ ਨੇ?
ਕਿਉਂਕਿ ਜੇ ਇਸ ਬੰਦੇ ਨੇ ਇਹ ਅੱਜ ਪੋਸਟ ਪਾਈ ਹੈ ਜਿਹੜੀ ਚੈਨਲ ਤੁਹਾਡੇ ਚਲਾ ਰਹੇ ਆ ਲਖਵੀਰ ਲੰਡੇ ਦੇ, ਉਹਦਾ ਟੈਰਰਿਸਟ ਆਰਗੇਨਾਈਜੇਸ਼ਨਾਂ 'ਚ, ਆਈਐਸਆਈ 'ਚ ਕਿੰਨੀ ਉਹਦੀ ਪੈਠ ਹੈ, ਸਾਰੇ ਤੁਸੀਂ ਜਾਣਦੇ ਹੋ। ਔਰ ਅੱਜ ਪੋਸਟ ਪਾ ਕੇ ਕਹਿ ਰਿਹਾ, ਕਿਹੜਾ ਕਹਿੰਦਾ ਸੀ ਇੱਕ ਸੰਤਾਲੀ ਨਹੀਂ ਚੱਲ ਸਕਦੀ, ਚੱਲੀ ਆ। ਗ੍ਰਨੇਡ ਹਮਲੇ ਮੰਦਰਾਂ 'ਚ ਜਾਂ ਕੋਈ ਇੱਕ ਧਰਮ ਨੂੰ ਦੂਜੇ ਧਰਮ ਨਾਲ, ਉਹ ਕੱਲ੍ਹ ਪਰਸੋਂ ਗੋਲੀਆਂ ਚੱਲ ਰਹੀਆਂ ਸੀਗੀਆਂ, ਵੀਡੀਓ ਬਣਾਈ ਜਾ ਰਹੀ ਸੀ ਕਿ ਇੱਥੇ ਕਮਿਊਨਲ ਹਾਰਮਨੀ, ਜਿਹੜਾ ਭਾਈਚਾਰਕ ਸਾਂਝ ਨੂੰ ਖਤਰੇ 'ਚ ਪਾਉਣਾ। ਮੇਰਾ ਇਸ ਲਈ ਪਹਿਲੀ ਡਿਮਾਂਡ ਕਿ ਜੇ ਡੇਢ ਸੌ ਮੀਟਰ ਦੀ ਦੂਰੀ ਤੇ ਕੋਰਟ ਕੰਪਲੈਕਸ, ਡੀਸੀ, ਐਸਐਸਪੀ ਦਾ ਦਫ਼ਤਰ ਨਹੀਂ ਮਹਿਫੂਜ਼, ਤੇ ਆਮ ਲੋਕਾਂ ਦਾ ਕੀ ਹਾਲ ਹੋਣਾ? ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਗੋਲੀਆਂ 'ਚ ਮਾਰਿਆ ਗਿਆ, ਜਿਹੜੇ ਸਰਕਾਰੇ ਦਰਬਾਰੇ 'ਚ ਜਿਨ੍ਹਾਂ ਦੀਆਂ ਫੋਟੋਆਂ ਇਹ ਲਾਲਜੀਤ ਭੁੱਲਰ ਦੇ ਨਜ਼ਦੀਕੀ ਮੰਨੇ ਜਾਂਦੇ ਆ। ਲੱਕੀ ਮਾਰਿਆ ਜਲੰਧਰ ਤੋਂ, ਸੀਐਮ ਸਾਹਿਬ ਦੇ ਲ- ਨਜ਼ਦੀਕੀ ਮੰਨਿਆ ਜਾਂਦਾ ਆ। ਦੂਜਾ ਸਰਪੰਚ ਮਾਰਿਆ, ਉਹ ਵੀ ਸਰਕਾਰ ਦੇ ਨੇੜੇ। ਜੇ ਉਹ ਨਹੀਂ ਸੇਫ ਤੇ ਆਮ ਲੋਕਾਂ ਦਾ ਕੀ ਬਣੂਗਾ? ਇਸ ਲਈ collapse of law and order, ਜੰਗਲ ਰਾਜ, ਔਰ ਇਮੀਡੀਏਟਲੀ ਇਸ ਪਰਿਵਾਰ ਨੂੰ, ਹਰਪਿੰਦਰ ਸਿੰਘ ਸਰਪੰਚ ਦੇ ਸਮੁੱਚੇ ਪਰਿਵਾਰ ਨੂੰ ਸਿਕਿਉਰਿਟੀ, ਆ ਮੁੱਖ ਗਵਾਹ ਜਰਮਨ ਨੂੰ ਸਿਕਿਉਰਿਟੀ, ਇਹਨਾਂ ਦੀ ਸੇਫਟੀ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਔਰ ਪਰਿਵਾਰ ਨੂੰ ਜਸਟਿਸ ਦਿੱਤਾ ਜਾਵੇ ਜੋ ਸਰਕਾਰ ਤੋਂ ਨਹੀਂ ਦਿੱਤਾ ਜਾਣਾ।
ਇਹ ਸਭ ਚੌਵੀ ਘੰਟੇ ਚੌਵੀ ਘੰਟੇ ਹੋ ਚੁੱਕੇ ਜੀ, ਬਾਤ ਚੌਵੀ ਘੰਟੇ ਤੋਂ ਜ਼ਿਆਦਾ
ਮੈਂ ਇਹ ਵੀ ਕਹਿਣਾ,
ਗ੍ਰਿਫਤਾਰੀ ਨਹੀਂ ਹੋਈ ਹਜੇ ਤੱਕ ਕਿਸੇ ਕੇਸ ਦੀ।
ਹੋ ਚੁੱਕੇ, ਹਾਲੇ ਤੱਕ ਪੁਲਿਸ ਦੇ ਹੱਥ ਖਾਲੀ ਹੈ।
ਨਹੀਂ, ਪੁਲਿਸ ਨੇ ਪੁਲਿਸ ਨੇ ਹੁਣ ਦੱਸਾਂ ਕੀ ਕਰਨਾ ਜੀ, ਅਫਸੋਸ ਨਾਲ ਕਹਿਣਾ ਪੈਂਦਾ, ਦੋ ਤਿੰਨ ਨੂੰ ਫੜਨਗੇ, ਉਹਨਾਂ ਦੇ ਗੋਲੀ ਮਾਰਨਗੇ ਲੱਤਾਂ 'ਚ ਤੇ ਕਹਿਣਗੇ ਅਸੀਂ ਫੜ ਲਿਆ।
ਇੱਕ ਦਿਨ ਗੋਲੀ
ਹੁਣ ਇਹ ਗੱਲ ਦੀ ਤਸਦੀਕ ਕੌਣ ਕਰੂ? ਫੇਕ ਐਨਕਾਊਂਟਰ ਇੱਕ ਹੋਊਗਾ, ਮਗਰ ਕੀ ਅਸਲੀ ਬੰਦੇ ਫੜੇ ਜਾ ਰਹੇ ਆ? ਆਨਸਰ is ਨੋ। ਕਿਉਂਕਿ ਤੁਸੀਂ ਤਾਂ ਆ ਜਿਹੜਾ ਪਿਛਲਾ ਸਰਪੰਚ ਮਾਰਿਆ ਸੀ ਆਪ ਵਾਲਾ ਜਰਮਨਜੀਤ, ਉਹਦੇ ਵੇਲੇ ਵੀ ਕਿਹਾ ਸੀ ਅਸੀਂ ਤਾਂ ਫੜ ਲਏ। ਦੇਖੋ, ਡੀਜੀਪੀ ਇੱਕ ਪ੍ਰੈਸ ਕਾਨਫਰੰਸ ਕਰਦਾ, ਪ੍ਰਹਾਰ ਇੱਕ, ਪ੍ਰਹਾਰ ਦੋ, ਯਾਰ ਫਿਲਮ ਹੀ ਬਣਾ ਲਓ ਫਿਰ ਤੁਸੀਂ। ਦੇਖੋ, ਲਾਅ ਐਂਡ ਆਰਡਰ 'ਚ ਤੁਸੀਂ ਨਹੀਂ ਧਿਆਨ ਦੇ ਰਹੇ, ਤੁਸੀਂ ਤਾਂ ਪੀਆਰ ਐਕਸਰਸਾਈਜ਼ 'ਚ ਹੋ ਗਏ। ਤੁਸੀਂ ਤਾਂ ਇੱਕ ਮਤਲਬ ਕਿ ਜਿਹੜੇ ਪਰਸੋਂ ਰੈਲੀ ਸੀ ਮੋਗੇ ਦੀ, ਉਹ ਕਹਿੰਦੇ ਜੀ ਸਰਕਾਰੀ ਪ੍ਰੋਗਰਾਮ ਸੀ। ਜੇ ਸਰਕਾਰੀ ਸੀ ਤੇ ਫਿਰ ਅਰਵਿੰਦ ਕੇਜਰੀਵਾਲ ਕੀ ਕਰ ਰਿਹਾ ਸੀ ਉੱਥੇ? ਉਹਦਾ ਸਰਕਾਰ 'ਚ ਕੀ ਕੰਮ ਹੈ? ਸਿਸੋਦੀਆ ਦਾ ਸਰਕਾਰ 'ਚ ਕੀ ਕੰਮ ਹੈ? ਉਹ ਇੱਕ ਸਿਆਸੀ ਪ੍ਰੋਗਰਾਮ ਸੀ। ਜਦੋਂ ਡੀਜੀਪੀ, ਚੀਫ ਸੈਕਟਰੀ ਇੱਕ ਸਿਆਸਤ ਦਾ ਹਿੱਸਾ ਬਣ ਜਾਣ ਤੇ ਫਿਰ ਲਾਅ ਐਂਡ ਆਰਡਰ ਤਾਂ ਰੱਬ ਆਸਰੀ ਹੈ।
ਜੀ ਸਾਹਿਬ, ਲੋਕ ਭਰੋਸਾ ਕਿੱਥੇ ਕਰਨ ਜੀ ਆਪ?
ਰੱਬ ਤੇ ਭਰੋਸਾ ਕਰੋ, ਸਰਕਾਰ ਦਾ ਭਰੋਸਾ ਜਿਹੜਾ ਕਰੂਗਾ ਮਰੂਗਾ।
ਕੱਲ ਫੋਰਟੀ।
ਔਰ ਮੈਂ ਫੇਰ ਕਹਿਣਾ, ਇਹਨਾਂ ਦੀ ਜਾਨ ਨੂੰ ਸੀਰੀਅਸ ਖਤਰਾ ਇਹ ਸਮੁੱਚੇ ਪਰਿਵਾਰ ਨੂੰ। ਜਿਹੜਾ ਬੰਦਾ ਆ ਟਵੀਟ ਕਰਕੇ ਕਹਿ ਰਿਹਾ ਲੰਡਾ ਕਿ ਆ ਆ ਠੋਕਤਾ ਹੀ ਨਾ, ਤੁਸੀਂ ਬੜੇ ਅਸਲੇ ਚੱਕੀ ਫਿਰਦੇ ਸੀ, ਅਗਲਾ ਤਿਆਰੀ ਰੱਖੋ।
ਥੱਲੇ ਕਰੋ ਯਾਰ ਮਾਈਕ।
ਆ ਕੀ ਕਹਿ ਰਿਹਾ, ਇੱਥੇ ਲਿਖਿਆ ਹੀ ਆ ਉਹਨੇ, ਕਹਿੰਦਾ ਤੁਹਾਡੀਆਂ ਸੱਤ ਪੀੜ੍ਹੀਆਂ ਯਾਦ ਕਰਨਗੀਆਂ ਮੈਨੂੰ। ਸੋ ਉਸ ਪਰਿਵਾਰ ਨੂੰ ਹਾਲੇ ਤੱਕ ਸਿਕਿਉਰਿਟੀ ਨਹੀਂ ਮਿਲਣੀ। ਆ ਅੰਦਰ ਵੀ ਵਿਚਾਰਾ ਕਹਿ ਰਿਹਾ ਇਹੀ ਗੱਲ ਨੂੰ।
ਸਾਰੀ ਰਾਤ।
ਔਰ ਔਰ ਕੱਲ ਵੀ ਤੁਸੀਂ ਦੱਸ ਦਿਓ, ਕੱਲ ਕਿੰਨੇ ਵਜੇ ਆਏ ਆ ਜੀ? ਸ਼ਾਮ
ਕੱਲ ਚਾਰ ਵਜੇ ਇੱਥੇ ਦਾਖਲ ਹੋ ਗਏ ਆ ਜੀ, ਸਾਰੀ ਰਾਤ ਵਿਦਆਊਟ ਸਿਕਿਉਰਿਟੀ ਰਿਹਾ। ਛੇ ਵਜੇ ਸਿਰਫ ਡੀਐਸਪੀ ਸਾਹਿਬ ਆਏ, ਉਹ ਵੀ ਲੋਕਲ।
ਸਰਕਾਰ ਨੂੰ ਰੋਕ ਦਿੱਤਾ ਗਿਆ ਜੀ ਇਸ ਮਾਮਲੇ?
ਸਰ, ਕੋਸ਼ਿਸ਼ ਬਹੁਤ ਕਰਨ ਦੇ ਆ, ਪਰ ਸਰਕਾਰ ਦੇ ਦਬਾਅ ਹੇਠ ਕੀ ਅਸੀਂ ਮੰਗਾਂ ਕੋਈ ਨਹੀਂ ਮੰਨੀਆਂ ਗਈਆਂ, ਪਰ ਸਾਡੇ ਪਰਿਵਾਰ ਕਹਿ ਰਹੇ ਆ ਕਿ ਅਸੀਂ ਹੁਣ ਕਿੰਨਾ ਕੁ ਜਲੀਲ ਹੋਣਾ, ਪਰ ਅਸੀਂ ਸੰਸਕਾਰ ਕਰ ਦੇਣਾ।
ਤੁਸੀਂ ਪਰਿਵਾਰ ਦੇ ਹਾਲਾਤ ਵੇਖੋ। ਮੈਨੂੰ ਜਰਮਨ ਅੰਦਰ ਜਿਹੜਾ ਮੁੰਡੇ ਦੇ ਗੋਲੀ ਵੱਜੀ, ਉਹਨੇ ਇੱਕ ਗੱਲ ਕਹੀ ਕਿ ਅਸੀਂ ਸੰਸਕਾਰ ਨਹੀਂ ਕਰਨਾ, ਮਗਰ ਫਿਰ ਇਸ ਵੀਰ ਨੇ ਦੱਸਿਆ ਆ ਕੇ ਕਿ ਪਰਿਵਾਰ ਨੂੰ ਮਜਬੂਰ ਹੀ ਇੰਨਾ ਕੀਤਾ। ਪਰਿਵਾਰ ਦੇ ਹੁਣ ਹਾਲਾਤ ਵੇਖੋ, ਪੈਂਤੀ ਚਾਲੀ ਸਾਲ ਦਾ ਸਰਪੰਚ ਹੈ, ਪੂਰਾ ਹੋ ਗਿਆ। ਉਹਦੇ ਪਰਿਵਾਰ ਦੇ ਹਾਲਾਤ ਵੇਖੋ, ਬੱਚੇ ਬਾਪ ਚਲੇ ਗਿਆ, ਮਾਂ-ਬਾਪ ਦਾ ਬੱਚਾ ਚਲੇ ਗਿਆ, ਕੀ ਹਾਲਾਤ ਬਣੇ ਆ। ਸਰਕਾਰ ਇੰਸਟੈਡ ਆਫ ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋਇਆਂ, ਉਹਨਾਂ ਦੀ ਗੱਲ ਮੰਗਾ ਮੰਗਣ ਦੀ ਥਾਂ, ਮੰਨਣ ਦੀ ਥਾਂ ਤੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਸੰਸਕਾਰ ਕਰੋ, ਸੰਸਕਾਰ ਕਰੋ, ਕਿਉਂਕਿ ਉਹ ਤਾਂ ਸਰਕਾਰ ਮੌਕਾ ਸਾਂਭਣਾ ਚਾਹੁੰਦੀ ਹੈ, ਸਰਕਾਰ ਜਸਟਿਸ ਨਹੀਂ ਦੇਣਾ ਚਾਹੁੰਦੀ।
ਜੇ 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 ਇੱਕ ਜੇ ਏ ਕੇ ਸੰਤਾਲੀ ਵਰਗੇ ਅ, ਖਤਰਨਾਕ ਹਥਿਆਰ ਇਹਨਾਂ ਲੋਕਾਂ ਨੂੰ ਈਜ਼ੀਲੀ ਮਿਲ ਰਹੇ ਆ, ਤੇ ਫਿਰ ਸਾਡਾ ਇੰਟੈਲੀਜੈਂਸ ਕੀ ਕਰ ਰਿਹਾ ਜੀ?
ਇੰਟੈਲੀਜੈਂਸ ਦਾ ਕੋਲੈਪਸ ਹੈ ਜੀ ਸਰ। ਮੈਂ ਕਹਿੰਦਾ ਜਦੋਂ ਡੀਜੀਪੀ ਟੈਂਪਰੇਰੀ ਤੇ ਐਡਹੌਕ ਹੈ, ਸੁਪਰੀਮ ਕੋਰਟ ਦੀ ਗਾਈਡਲਾਈਨ ਦੀਆਂ ਧੱਜੀਆਂ ਉਡਾਈਆਂ ਜਾਂ ਉਹ ਤਾਂ ਕੁਰਸੀ ਬਚਾਉਣ ਤੇ ਆ, ਉਹਨੇ ਕੀ ਸੇਫਟੀ ਐਂਡ ਸਿਕਿਉਰਿਟੀ ਦੇਣੀ ਹੈ? ਰੋਜ਼ ਕਤਲ ਹੋ ਰਿਹਾ ਜੀ, ਰੋਜ਼। ਆਹ ਮੰਦਿਰ 'ਚ, ਆਪਣੇ ਠਾਕੁਰ ਦੁਆਰਾ ਮੰਦਿਰ 'ਚ ਗ੍ਰਨੇਡ ਅਟੈਕ ਹੋਇਆ ਸੀ, ਇਹਨਾਂ ਨੇ ਉਦੋਂ ਕਿਹਾ ਟਾਇਰ ਪਾਟਿਆ।
ਕਈ ਥਾਣਿਆਂ ਤੋਂ।
ਥਾਣੇ 'ਚ ਜਦੋਂ ਗ੍ਰਨੇਡ ਅਟੈਕ ਹੋਇਆ, ਇਹਨਾਂ ਕਿਹਾ ਸਿਲੰਡਰ ਪਾਟਿਆ। ਜਿਹੜੇ ਮੰਨ ਕੇ ਨਹੀਂ ਰਾਜੀ, ਮੈਂ ਨਾ ਮੰਨੂ ਦਾ ਕੀ ਇਲਾਜ ਹੈ? ਹੁਣ ਵੀ ਏ ਕੇ ਸੰਤਾਲੀ ਦਾ ਫਾਇਰ, ਅਸੀਂ ਤਾਂ ਨਹੀਂ ਕਹਿ ਰਹੇ, ਇਹ ਆਮ ਪੁਲਿਸ ਨੂੰ ਕਿਸੇ ਨੂੰ ਇਕੱਲੇ ਨੂੰ ਫੋਨ ਕਰ ਲਓ, ਆਪ ਹੀ ਦੱਸ ਰਿਹਾ ਏ ਕੇ ਸੰਤਾਲੀ ਚੱਲੀ ਹੈ।
ਲੜੀਵਾਰ
ਜਿਹੜੇ ਪਰਿਵਾਰ 'ਚ ਸੀ ਆ, ਜਰਮਨ ਨੇ ਵੀ ਇਹੀ ਗੱਲ ਕਹੀ ਹੈ, ਮਗਰ ਸਰਕਾਰ ਉਹ ਨਾ ਮੰਨੇ। ਇਹ ਤਾਂ ਅੱਸੀ ਜਾਂ ਨੱਬੇ ਦੇ ਟੈਰਰਿਜ਼ਮ ਵਾਲੇ ਦਿਨ ਵਾਲੇ ਖਤਰਨਾਕ ਹਾਲਾਤ ਪੈਦਾ ਹੋਏ ਆ ਔਰ ਚੀਫ ਮਿਨਿਸਟਰ ਸਾਹਿਬ ਕਹਿ ਰਹੇ ਸਭ ਠੀਕ ਹੈ, ਆਲ is well.
PD ਸਾਹਿਬ, ਕੱਲ ਫੋਰਟਿਸ ਹਸਪਤਾਲ ਉਡਾਉਣ ਦੀ ਧਮਕੀ ਆਈ, ਇਦੋਂ ਪਹਿਲਾਂ ਹਰਮੰਦਰ ਸਾਹਿਬ, ਵੱਖ-ਵੱਖ ਕਚਹਿਰੀਆਂ, ਸਕੂਲਾਂ ਨੂੰ ਉਡਾਉਣ ਦੀ ਧਮਕੀ ਆਈ, ਕੁਝ ਨਹੀਂ ਪਤਾ ਲੱਗਿਆ।
ਦੇਖੋ, ਮੈਂ ਬਾਰ-ਬਾਰ ਕਹਾਂ, ਗਵਰਨਮੈਂਟ ਤੋਂ ਫੇਲ ਹੋ ਗਈ ਹੈ ਜੀ, ਔਰ ਇਹੀ ਕਾਰਨ ਹੈ ਲਾਅ ਐਂਡ ਆਰਡਰ ਦੇ ਮਸਲੇ 'ਚ ਫੇਲ ਹੋਈ ਹੈ, ਇਸ ਲਈ ਹਾਈ ਕੋਰਟ ਨੇ ਇੰਟਰਵੀਨ ਕੀਤਾ। ਮਗਰ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਜੇ ਲਾਅ ਐਂਡ ਆਰਡਰ ਵੇਖਣਾ ਪੈ ਰਿਹਾ ਤੇ ਕੀ ਫਿਰ ਡੀਜੀਪੀ ਤੇ ਚੀਫ ਮਿਨਿਸਟਰ, ਹੋਮ ਮਿਨਿਸਟਰ ਬਰਖਾਸਤ ਨਹੀਂ ਹੋਣੇ ਚਾਹੀਦੇ? ਸਿੰਪਲ ਕੁਐਸਚਨ।
ਜੀ ਸਾਹਿਬ,
ਫੇਲੀਅਰ ਹੈ ਇਹਨਾਂ ਦਾ, ਤਦੇ High Court has intervened.
Family
Thank you.
ਜੀ ਸਾਹਿਬ, ਸਿੱਧਾ ਚੈਲੰਜ ਕਰਕੇ ਚੈਲੰਜ ਕਰਕੇ ਕਤਲ ਕਰਦੇ ਪਏ ਨੇ।
security ਫੈਮ।
ਪਏ ਇੱਕ ਲੜੀਵਾਰ ਅਹ, ਸਰਪੰਚਾਂ ਦਾ ਕਤਲ ਹੋ ਰਿਹਾ, ਪਹਿਲੇ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਵੀ ਤਰਨਤਾਰਨ ਚ ਸੀ, ਫੇਰ ਹੋਇਆ, ਫੇਰ ਕਹਿੰਦੇ ਵੀ ਅੱਗੇ ਵੀ ਤਿਆਰੀ ਰੱਖੋ।
ਵੈਸੇ ਪੱਟੀ ਦੇ ਵਿੱਚ ਸਰਪੰਚ ਕਿਉਂ ਟਾਰਗੇਟ ਹੋ ਰਹੇ, ਬਿਕਰਮ ਜੀ, ਕੀ ਸਮਝਦੇ ਤੁਸੀਂ?
ਇਹ ਚੈਲੰਜ ਹੈ ਕਿਤੇ ਨਾ ਕਿਤੇ ਸਿੱਧਾ ਹੀ।
ਦੇਖੋ, ਉਹ ਜਿਹੜਾ ਬੰਦਾ ਨਾ ਜੀ ਹੈ ਨਿਕੰਮਾ ਜਿਹਾ ਬੰਦਾ, ਉਸ ਏਰੀਏ ਨੂੰ ਬਿਲੋਂਗ ਕਰਦਾ ਔਰ ਪੁਲਿਸ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਉਹਦਾ ਫਿਰੌਤੀ ਦਾ ਰਾਜ, ਟਾਰਗੇਟਿਡ ਕਿਲਿੰਗ ਔਰ ਉਹਦਾ ਸ਼ਰੇਆਮ ਇਹ ਗੱਲ ਕਹਿਣੀ, ਮਤਲਬ ਕਿ ਪੁਲਿਸ ਨੂੰ ਉਹਦਾ ਕੋਈ ਖੌਫ ਨਹੀਂ, ਪੁਲਿਸ ਦਾ ਉਹਨੂੰ ਕੋਈ ਡਰ ਨਹੀਂ। ਔਰ ਕਿਤੇ ਨਾ ਕਿਤੇ ਜਿਹੜਾ ਇੰਨੀ ਦਲੇਰੀ ਨਾਲ ਔਰ ਇੰਨੀ ਹਿੰਮਤ ਨਾਲ ਔਰ ਇੰਨੀ ਦਿਨ ਦਿਹਾੜੇ ਇਹ ਕੰਮ ਚਲਾ ਰਿਹਾ, ਇਹਦੇ ਤਾਂ ਬੜੇ ਸਵਾਲ ਉੱਠਦੇ ਆ। ਔਰ ਇਹਦੀ ਕੋਈ ਸੈਂਟਰਲ ਲੈਵਲ ਤੋਂ ਇਨਵੈਸਟੀਗੇਸ਼ਨ ਹੋਵੇ, ਫਿਰ ਸਮਝ ਆਊਗੀ ਆ ਕਾਲੀਆਂ ਭੇਡਾਂ ਵੀ ਕਿਹੜੀਆਂ ਨੇ, ਰਲੀਆਂ ਮਿਲੀਆਂ ਨੇ, ਕੀ ਕੁਝ ਹੋ ਰਿਹਾ। ਇਸ ਲਈ ਇਹਦੇ 'ਚ ਬਹੁਤ ਕੁਝ ਹੈ। ਕਈ ਜਗ੍ਹਾ 'ਚ ਇਹਦਾ ਫੇਲੀਅਰ ਹੈ ਪ੍ਰਸ਼ਾਸਨ ਦਾ, ਜਿਹੜਾ ਪ੍ਰਸ਼ਾਸਨ ਨਹੀਂ ਮੰਨ ਰਹੀ ਹੈ।
ਪੱਟੀ ਦਾ ਡੀਐਸਪੀ ਸਸਪੈਂਡ ਕਰਤਾ ਜੀ ਨਾਲ।
ਸਸਪੈਂਡ ਤਾਂ ਫਿਰ ਉੱਤੋਂ ਹੋਣਾ ਚਾਹੀਦਾ ਸੀ। ਫੇਲੀਅਰ ਤਾਂ ਅੱਜ ਉਹ ਤਾਂ ਇੱਕ ਤਾਂ ਇਹ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਹੈ, ਜਿਵੇਂ ਪ੍ਰਹਾਰ ਇੱਕ, ਪ੍ਰਹਾਰ ਦੋ, ਪੀਆਰ ਐਕਸਰਸਾਈਜ਼ ਤੁਹਾਡੀ ਅੱਖਾਂ 'ਚ ਘੱਟਾ, ਸੇਮ ਵੇ ਥਾਣੇਦਾਰ ਤੇ ਡੀਐਸਪੀ ਅੱਖਾਂ 'ਚ ਘੱਟਾ ਕਿ ਕ੍ਰਾਈਮ ਰੁਕ ਗਿਆ। ਕ੍ਰਾਈਮ ਕੰਟਰੋਲ ਕਰਨਾ ਸਰਕਾਰ ਦੀ ਸੇਫਟੀ ਐਂਡ ਸਿਕਿਉਰਿਟੀ, ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ, ਕਾਨੂੰਨ ਨੂੰ ਬਹਾਲ ਰੱਖਣਾ ਸਰਕਾਰ ਦੀ ਨੰਬਰ ਇੱਕ ਪ੍ਰਾਇੋਰਟੀ ਹੁੰਦੀ ਆ, ਜਿਹਦੇ 'ਚ ਫੇਲ। Thank you.
ਪਰਿਵਾਰ ਦੀ ਸਿਕਿਉਰਿਟੀ ਨੂੰ ਲੈ ਕੇ ਕੀ ਮੰਗ ਕਰਦੇ?
ਮੈਂ ਮੰਗ ਕੀਤੀ ਆ ਜੀ ਕਿ ਟੋਟਲ ਸਿਕਿਉਰਿਟੀ ਜੋ ਪਰਿਵਾਰ ਚਾਹੁੰਦਾ ਹੈ, ਸਪੈਸ਼ਲੀ ਜਿਹੜਾ ਮੇਨ ਮੁੱਖ ਗਵਾਹ ਹੈ, ਫਿਰ ਉਹਦੀ ਘਰ ਦੀ, ਉਹਦੇ ਮਾਪੇ, ਉਹਦੇ ਬੱਚੇ, ਸਰਪੰਚ ਜਿਹੜਾ ਪੂਰਾ ਹੋ ਗਿਆ, ਇਹਨਾਂ ਦੀ ਫੈਮਿਲੀ, ਇਹ ਚਾਚੇ ਦਾ ਤਾਏ ਦਾ ਮੁੰਡਾ, ਇਹਨਾਂ ਦੇ ਇੱਕੋ ਘਰ 'ਚ ਰਹਿਣ ਵਾਲੇ, ਇਸ ਲਈ ਸੁਭਾਵਿਕ ਆ ਉੱਥੇ ਸਿਕਿਉਰਿਟੀ ਉੱਥੇ ਵੀ ਲਾਉਣ, ਇੱਥੇ ਵੀ ਦੇਣ, ਪ੍ਰੋਪਰ ਸਿਕਿਉਰਿਟੀ ਦੇਣ, ਨਹੀਂ ਤਾਂ ਤੁਸੀਂ ਤਾਂ ਅਗਲਾ ਕਤਲ ਹੋਣ ਨੂੰ ਬੈਠੇ ਆ।
ਠੀਕ ਹੈ।